ਕਿ ਇਹੋ ਜਿਹੀ ਕਿਹੜੀ ਗੱਲ ਹੈ ਕਿ ਹੁਣ ਰਾਜ ਭਵਨ ਆਉਣਾ ਪੈਂਦਾ, ਇੱਥੇ ਆਉਣਾ ਪੈਂਦਾ, ਬਜਾਏ ਕਿ ਸਰਕਾਰ ਤੋਂ ਕੁਝ ਮੰਗਣ?
ਸੰਦੀਪ ਜੀ, ਅਸਲੀ ਗੱਲ ਹੈ ਕਿ ਬਿਲਕੁਲ ਪੁਲਿਸ ਰਾਜ ਬਣ ਗਿਆ। shahkot ਦੇ ਵਿੱਚ ਇਹ ਤੀਜੀ ਵਾਰੀ ਪੋਸਟਪੋਨ ਹੋਈ ਆ। ਪੁਲਿਸ ਜਿਹੜੀ ਆ ਇਹ ਚਾਹੁੰਦੀ ਨਹੀਂ ਹੈ ਕਿ ਇੱਥੇ ਕੋਈ ਫੇਅਰ ਇਲੈਕਸ਼ਨ ਹੋਵੇ, ਜਦ ਕਿ shahkot ਦੇ ਵਿੱਚ MLA ਸਣੇ 10 ਕੈਂਡੀਡੇਟ ਇੱਕ ਪਾਸੇ ਆ ਤੇ 3 ਕੈਂਡੀਡੇਟ ਇੱਕ ਪਾਸੇ ਆ। ਜਿਹੜੇ ਕਾਉਂਸਲਰਸ ਹੈਗੇ ਉਹਨਾਂ ਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਕੁਝ ਲੇਡੀਜ਼ ਹੈ।
ਡੈਮੋਕ੍ਰੇਸੀ ਦੀ ਗੱਲ ਕੀਤੀ ਹੈ, ਉਹ ਕਹਿੰਦੇ ਆ ਕਿ ਸਾਡੇ ਨਾਲ ਸਗੋਂ ਧੱਕਾ ਹੋ ਰਿਹਾ ਵਿਦੇਸ਼ ਦੀ ਰਾਜਧਾਨੀ ਦੇ ਅੰਦਰ ਬੈਠ ਕੇ। ਬੀਜੇਪੀ ਕਹਿੰਦੇ ਸਾਨੂੰ ਟਾਰਗੇਟ ਇੰਨਾ ਕਰ ਰਹੀ ਹੈ, ਨਜਾਇਜ਼ ਪਰਚੇ ਹੋ ਰਹੇ ਆ।
ਉਹ ਇਹਨਾਂ ਦੀ ਏ ਟੀਮ ਹੈ। ਮੈਨੂੰ ਤਾਂ ਹਮੇਸ਼ਾ, ਕਿਉਂਕਿ ਉਹਨਾਂ ਦਾ ਮਾਡਲ ਦੇਖ ਲਓ, ਉਹਨਾਂ ਦੀ ਵਿਚਾਰਧਾਰਾ ਦੇਖ ਲਓ। ਦੇਖੋ, ਉਹ ਵੀ ਮੀਡੀਆ ਕੰਟਰੋਲ ਕਰਦੇ ਆ, ਇਹ ਵੀ ਮੀਡੀਆ ਕੰਟਰੋਲ ਕਰਦੇ ਆ, ਉਹ ਵੀ ਏਜੰਸੀਜ਼ ਨੂੰ ਯੂਜ਼ ਕਰਦੇ ਆ, ਇਹ ਵੀ ਏਜੰਸੀਜ਼ ਨੂੰ ਯੂਜ਼ ਕਰਦੇ ਆ। ਜਿੰਨੇ ਮਿਨਿਸਟਰਸ ਦੇ ਉੱਤੇ ਪਰਚੇ ਦਰਜ ਹੋਏ, ਹੁਣ ਲੇਟੈਸਟ ਜਿਹੜੀ ਉਦਾਹਰਨ ਹੈ ਉਹ ਭਾਰਤ ਭੂਸ਼ਣ ਆਸ਼ੂ ਦੀ ਆ ਕਿ ਦੋਨੇ FIR ਵੀ ਕੁਐਸ਼ ਹੋ ਗਈਆਂ। ਸੋ ਇਹਦਾ ਮਤਲਬ ਇਹ ਹੋਇਆ ਕਿ ਜੋ ਤੁਸੀਂ ਇੱਥੇ ਕਰਦੇ ਹੋ ਤੇ ਜਦੋਂ ਦਿੱਲੀ 'ਚ ਜਾਂਦੇ ਆ ਉਦੋਂ ਇਹ ਕਹਿੰਦੇ ਕਿ ਸਾਨੂੰ ਮਿਸਯੂਜ਼ ਹੋ ਰਿਹਾ ਏਜੰਸੀਜ਼ ਦਾ।
ਇਸ ਵਕਤ ਕਾਂਗਰਸ ਦੇ ਵਿਧਾਇਕਾਂ ਦਾ ਇੱਕ ਵਫਦ ਆ ਜਿਹੜਾ ਉਹ ਮਿਲਦਾ ਰਾਜਪਾਲ ਨੂੰ, ਇੱਕ ਚਿੱਠੀ ਪੱਤਰ ਦਿੱਤਾ ਜਾਂਦਾ, ਉਸ ਦੇ ਵਿੱਚ ਕਿਹੜੀ ਮੰਗ ਕੀਤੀ ਗਈ? ਡੈਮੋਕ੍ਰੇਸੀ ਨੂੰ ਕੀ ਪੰਜਾਬ 'ਚ ਖਤਰਾ ਜਾਂ ਹੋਰ ਥਾਂ ਤੇ ਵੀ? ਡੈਮੋਕ੍ਰੇਸੀ ਜਿੰਦਾਬਾਦ ਕਿੱਥੇ ਹੈ, ਘਾਣ ਕਿੱਥੇ ਹੋ ਰਿਹਾ, ਇਸ ਦੇ ਉੱਤੇ ਬੜੀ ਚਰਚਾ ਅੱਜ ਕੱਲ੍ਹ। MLA ਸਾਹਿਬ, ਤੁਹਾਡਾ ਵਿਧਾਇਕਾਂ ਦਾ ਵਫਦ, ਤੁਸੀਂ ਵੀ ਉਹਨਾਂ 'ਚ ਸ਼ਾਮਲ ਸੀ, ਰਾਜਪਾਲ ਸਾਹਿਬ ਕੋਲ ਜਾਂਦੇ ਹੋ, ਮਿਲ ਕੇ ਇਹੋ ਜਿਹੀ ਕਿਹੜੀ ਗੱਲ ਹੈ ਕਿ ਹੁਣ ਰਾਜ ਭਵਨ ਆਉਣਾ ਪੈਂਦਾ, ਇੱਥੇ ਆਉਣਾ ਪੈਂਦਾ, ਬਜਾਏ ਕਿ ਸਰਕਾਰ ਤੋਂ ਕੁਝ ਮੰਗਣ ਦੀ?
ਸੰਦੀਪ ਜੀ, ਅਸਲੀ ਗੱਲ ਹੈ ਕਿ ਬਿਲਕੁਲ ਪੁਲਿਸ ਰਾਜ ਬਣ ਗਿਆ। ਜਿੱਦਾਂ ਬਾਕੀ ਕਾਰਪੋਰੇਸ਼ਨਸ ਦੇ ਵਿੱਚ ਹੋਇਆ ਜਾਂ ਬਾਕੀ ਨਗਰ ਪਾਲਿਕਾ ਦੇ ਵਿੱਚ ਹੋਇਆ, ਸਿਮਿਲਰਲੀ shahkot ਦੇ ਵਿੱਚ ਇਹ ਤੀਜੀ ਵਾਰੀ ਪੋਸਟਪੋਨ ਹੋਈ ਆ ਔਰ ਹਾਈ ਕੋਰਟ ਤੋਂ ਡਾਇਰੈਕਸ਼ਨ ਜਿਹੜੀ ਉਹ ਸਰਕਾਰ ਨੂੰ ਦਵਾਉਣੀ ਪਈ ਕਿ ਫੇਅਰਲੀ ਇਹਨੂੰ ਕਰੋ। ਪਰ ਹਜੇ ਵੀ ਸਾਨੂੰ ਇਸ ਗੱਲ ਦਾ ਖਦਸ਼ਾ ਹੈਗਾ ਕਿ ਇਹ ਫੇਅਰ ਨਹੀਂ ਹੋਣੀ, ਕਿਉਂਕਿ ਇਹ ਬਿਲਕੁਲ ਪੁਲਿਸ ਜਿਹੜੀ ਆ ਇਹ ਚਾਹੁੰਦੀ ਨਹੀਂ ਹੈ ਕਿ ਇੱਥੇ ਕੋਈ ਫੇਅਰ ਇਲੈਕਸ਼ਨ ਹੋਵੇ, ਜਦ ਕਿ shahkot ਦੇ ਵਿੱਚ MLA ਸਣੇ 10 ਕੈਂਡੀਡੇਟ ਇੱਕ ਪਾਸੇ ਆ ਤੇ 3 ਕੈਂਡੀਡੇਟ ਇੱਕ ਪਾਸੇ ਆ, ਲੇਕਿਨ ਉਹਨਾਂ ਜਿਹੜੇ ਕਾਉਂਸਲਰਸ ਹੈਗੇ ਉਹਨਾਂ ਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ, ਕੁਝ ਲੇਡੀਜ਼ ਹੈ। ਅਨਫੋਰਚੂਨੇਟਲੀ ਮੇਰਾ ਖਿਆਲ ਹੈ ਕਿ ਇਹੋ ਜਿਹੀ ਡੈਮੋਕ੍ਰੇਸੀ ਅਸੀਂ ਪਹਿਲਾਂ ਕਦੀ ਦੇਖੀ ਨਹੀਂ ਸੀ ਔਰ ਖਾਸ ਕਰਕੇ ਦੁਆਬੇ 'ਚ ਨਹੀਂ ਸੀ ਦੇਖੀ।
ਤੁਸੀਂ ਡੈਮੋਕ੍ਰੇਸੀ ਦੀ ਗੱਲ ਕੀਤੀ ਹੈ, ਉਹ ਕਹਿੰਦੇ ਆ ਕਿ ਸਾਡੇ ਨਾਲ ਸਗੋਂ ਧੱਕਾ ਹੋ ਰਿਹਾ ਵਿਦੇਸ਼ ਦੀ ਰਾਜਧਾਨੀ ਦੇ ਅੰਦਰ ਬੈਠ ਕੇ। ਬੀਜੇਪੀ ਕਹਿੰਦੇ ਸਾਨੂੰ ਟਾਰਗੇਟ ਇੰਨਾ ਕਰ ਰਹੀ ਹੈ, ਨਜਾਇਜ਼ ਪਰਚੇ ਹੋ ਰਹੇ ਆ।
ਉਹ ਇਹਨਾਂ ਦੀ ਏ ਟੀਮ ਹੈ ਉਹ। ਮੈਨੂੰ ਤਾਂ ਹਮੇਸ਼ਾ, ਕਿਉਂਕਿ ਉਹਨਾਂ ਦਾ ਮਾਡਲ ਦੇਖ ਲਓ, ਉਹਨਾਂ ਦੀ ਵਿਚਾਰਧਾਰਾ ਦੇਖ ਲਓ। ਦੇਖੋ, ਉਹ ਵੀ ਮੀਡੀਆ ਕੰਟਰੋਲ ਕਰਦੇ ਆ, ਇਹ ਵੀ ਮੀਡੀਆ ਕੰਟਰੋਲ ਕਰਦੇ ਆ, ਉਹ ਵੀ ਏਜੰਸੀਜ਼ ਨੂੰ ਯੂਜ਼ ਕਰਦੇ ਆ, ਇਹ ਵੀ ਏਜੰਸੀਜ਼ ਨੂੰ ਯੂਜ਼ ਕਰਦੇ ਆ।
ਦੇਖੋ, ਪਿਛਲੇ ਸਮੇਂ ਦੇ ਵਿੱਚ ਜਿੰਨੇ ਮਿਨਿਸਟਰਸ ਦੇ ਉੱਤੇ ਪਰਚੇ ਦਰਜ ਹੋਏ, ਹੁਣ ਲੇਟੈਸਟ ਜਿਹੜੀ ਉਦਾਹਰਨ ਹੈ ਉਹ ਭਾਰਤ ਭੂਸ਼ਣ ਆਸ਼ੂ ਦੀ ਆ ਕਿ ਦੋਨੇ FIR ਵੀ ਕੁਐਸ਼ ਹੋ ਗਈਆਂ। ਸੋ ਇਹਦਾ ਮਤਲਬ ਇਹ ਹੋਇਆ ਕਿ ਜੋ ਤੁਸੀਂ ਇੱਥੇ ਕਰਦੇ ਆ ਤੇ ਜਦੋਂ ਦਿੱਲੀ 'ਚ ਜਾਂਦੇ ਆ, ਉਦੋਂ ਇਹ ਕਹਿੰਦੇ ਆ ਕਿ ਸਾਨੂੰ ਮਿਸਯੂਜ਼ ਹੋ ਰਿਹਾ ਏਜੰਸੀਜ਼ ਦਾ। ਸਾਡੇ
ਏਜੰਸੀਆਂ ਦੀ ਦੁਰਵਰਤੋਂ ਦੀ ਤੁਸੀਂ ਗੱਲ ਕੀਤੀ ਹੈ, ਉਹ ਅੱਜ ਤਾਂ ਸ਼ੁਰੂ ਹੋਈ ਨਹੀਂ ਪਿਰਤ। ਕਾਂਗਰਸ ਵੀ ਸੱਤਾ 'ਚ, ਸੈਂਟਰ 'ਚ ਵੀ ਰਹੀ ਹੈ, ਪੰਜਾਬ 'ਚ ਵੀ। ਜਦੋਂ ਸੱਤਾ ਵਿੱਚ ਜਿਹੜਾ ਹੁੰਦਾ, ਕਹਿੰਦੇ ਧੱਕਾ ਉਹਦਾ ਚੱਲ ਹੀ ਜਾਂਦਾ।
ਨਹੀਂ, ਮੈਂ ਕਹਿੰਦਾ ਵੀ ਆਪਾਂ ਕਿਤੇ ਨਾ ਕਿਤੇ ਤਾਂ ਬਦਲਾਅ ਲੈ ਆਈਏ, ਕਿਉਂਕਿ ਇਹ ਤਾਂ ਬਦਲਾਅ ਲੈ ਕੇ ਆਉਣ ਲੱਗੇ ਸੀਗੇ। ਮੇਰਾ ਖਿਆਲ ਹੈ ਵੀ ਇਹੋ ਜਿਹਾ ਬਦਲਾਅ ਤਾਂ ਕਦੀ ਵੀ ਨਹੀਂ ਆਇਆ। ਇਹੋ ਜਿਹਾ ਬਦਲਾਅ ਨਾ ਕਿਸੇ ਨੇ ਸੋਚਿਆ ਸੀ, ਨਾ ਕਿਸੇ ਨੇ ਦੇਖਿਆ ਸੀਗਾ। ਔਰ ਮੈਂ ਵੈਸੇ ਭਗਵੰਤ ਮਾਨ ਜੀ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਔਰ ਇਹਨਾਂ ਦੇ ਜਿੰਨੇ ਮਿਨਿਸਟਰਸ ਆ, ਸਾਡੇ ਜਦੋਂ 12,000 ਸਰਪੰਚ ਸੀਗੇ, ਉਦੋਂ ਇਹਨਾਂ ਦੇ 92 MLA ਬਣੇ ਸੀ। ਇਹ ਗਲਤਫਹਿਮੀ 'ਚ ਨਾ ਰਹਿਣ ਵੀ ਅਸੀਂ ਸ਼ਾਇਦ ਥੱਲੇ ਵਾਲੇ ਸਿਸਟਮ ਦੇ ਵਿੱਚ ਜੇ ਅਸੀਂ ਕਾਉਂਸਲਰ ਜਾਂ ਸਰਪੰਚਸ ਬਣਾ ਲਾਂਗੇ ਤੇ ਸ਼ਾਇਦ ਆਉਣ ਵਾਲੇ ਸਮੇਂ 'ਚ ਸਾਡੀ ਸਰਕਾਰ ਆ ਜਾਊਗੀ। ਲੋਕਾਂ 'ਚ ਅਵੇਅਰਨੈਸ ਹੈ। ਤੁਸੀਂ ਲੋਕਾਂ ਨੂੰ ਪਿਆਰ ਨਾਲ, ਲੋਕਾਂ ਨੂੰ ਚੰਗੇ ਪਾਸੇ ਨੂੰ ਸੋਚ ਲਿਜਾ ਕੇ ਤਾਂ ਬਦਲਾਅ ਲਿਆ ਸਕਦੇ ਆ, ਬਟ ਧੱਕੇ ਨਾਲ ਪੰਜਾਬ ਦੇ ਵਿੱਚ ਕਦੀ ਬਦਲਾਅ ਆਇਆ ਨਹੀਂ ਹੈ।
ਪਰ aam aadmi party ਦੇ ਪ੍ਰਧਾਨ ਮੌਜੂਦਾ ਅਮਨ ਅਰੋੜਾ ਜੀ ਤਾਂ ਕਹਿੰਦੇ ਆ ਕਿ ਇੱਥੇ ਲੋਕਤੰਤਰ ਜਿੱਤਿਆ ਪੰਜਾਬ ਦੇ ਵਿੱਚ, ਇਦਾਂ ਕਦੇ ਨਹੀਂ ਹੋਇਆ ਜਿਵੇਂ ਕਿ ਹੁਣ ਆਇਆ ਨਤੀਜਾ।
ਹਾਂ, ਬਿਲਕੁਲ ਬਿਲਕੁਲ, ਲੋਕਤੰਤਰ ਜਿੱਤਿਆ। ਕਿਤੇ ਲੋਕਾਂ ਨੂੰ ਪੁੱਛ ਕੇ ਤਾਂ ਦੇਖੋ, ਕਿਤੇ ਕਾਉਂਸਲਰਸ ਨੂੰ ਪੁੱਛ ਕੇ ਤਾਂ ਦੇਖੋ। ਜੋ ਅੰਮ੍ਰਿਤਸਰ ਦੇ ਵਿੱਚ ਹੋਇਆ ਕਾਰਪੋਰੇਸ਼ਨ ਦੇ ਵਿੱਚ, ਤੇ ਇੱਕ ਪਾਸੇ 24 ਕਾਉਂਸਲਰ ਤੇ ਇੱਕ ਪਾਸੇ 39 ਕਾਉਂਸਲਰ ਤੇ BJP ਦੇ 11 ਤੇ ਅਕਾਲੀ ਦਲ ਦੇ ਵੀ 4, ਔਰ ਬਾਅਦ ਵਿੱਚ ਅਕਾਲੀ ਦਲ ਵਾਲਿਆਂ ਨੇ ਸਟੇਟਮੈਂਟ ਵੀ ਦਿੱਤੀ ਵੀ ਅਸੀਂ ਉਹਨਾਂ ਨਾਲ ਕੋਈ ਨਹੀਂ ਸੀ। ਤੇ ਇਦੋਂ ਵਧੀਆ ਡੈਮੋਕ੍ਰੇਸੀ ਹੋਰ ਕੀ ਹੋ ਸਕਦੀ? ਔਰ ਉਹਦੇ ਤੋਂ ਬਾਅਦ ਕਾਉਂਸਲਰਸ ਦੇ ਉੱਤੇ ਪਰਚਾ ਦਰਜ ਕੀਤਾ ਗਿਆ, ਇਸ ਕਰਕੇ ਕੀਤਾ ਗਿਆ ਤਾਂ ਕਿ ਹਾਈ ਕੋਰਟ ਜੇ ਜਵਾਬ ਮੰਗੂਗੀ ਵੀ ਤੁਸੀਂ ਇਹ ਵੀਡੀਓਗ੍ਰਾਫੀ ਕਿਉਂ ਨਹੀਂ ਕਰਾਈ, ਤੇ ਉਹਦਾ ਵੀ ਜਵਾਬ ਘੜ ਲਿਆ ਪੰਜਾਬ ਪੁਲਿਸ ਨੇ ਵੀ ਦੇਖੋ ਜੀ, ਉੱਥੇ ਤਾਂ ਕਾਉਂਸਲਰ ਨੇ ਸਾਡੇ ਕੈਮਰੇ ਖੋਹ ਲਏ, ਸਾਡੇ ਕੈਮਰੇ ਤੋੜ ਦਿੱਤੇ ਤੇ ਸਾਡੇ ਕੋਲ ਕੋਈ ਵੀ ਇਹਦੀ ਰਿਕਾਰਡਿੰਗ ਨਹੀਂ ਹੈ। ਇਹ ਅਸਲੀ ਗੱਲ ਹੈ ਕਿ ਇਹ ਪੰਜਾਬ ਪੁਲਿਸ ਦੀ ਦੇਣ ਹੈ ਔਰ ਇਸ ਸਰਕਾਰ ਦੀ ਦੇਣ ਹੈ।
ਮੇਰੇ ਇੱਕ ਆਖਰੀ ਸਵਾਲ ਇਹ ਹੈ ਕਿ ਇੰਡੀਆ ਗੱਠਜੋੜ ਉਦੋਂ ਹੋਇਆ ਲੋਕ ਸਭਾ ਦੀਆਂ ਚੋਣਾਂ 'ਚ, ਕਾਂਗਰਸ ਵੱਲੋਂ ਵੀ ਇਹ ਦਲੀਲ ਦਿੱਤੀ ਗਈ ਕਿ ਵੱਡੇ ਉਹਦੇ ਵਿੱਚ ਪਰਸਪੈਕਟਿਵ ਦੇ ਵਿੱਚ ਵੇਖ ਰਹੇ ਹਾਂ ਅਸੀਂ ਕਿ ਕਿਵੇਂ ਅਸੀਂ ਸਾਰਿਆਂ ਨੂੰ ਕਲਾਵੇ 'ਚ ਲੈਣਾ, ਡੈਮੋਕ੍ਰੇਸੀ ਨੂੰ ਬਚਾਉਣਾ। ਪਰ ਇੰਡੀਆ ਗੱਠਜੋੜ ਚੰਡੀਗੜ੍ਹ ਦੇ ਵਿੱਚ ਹੁੰਦਾ, ਉੱਥੇ ਕਹਿੰਦੇ ਕਾਂਗਰਸ aam aadmi party ਨਾਲ ਧੋਖਾ ਕਰ ਗਈ ਕ੍ਰਾਸ VOTING 'ਚ।
ਦੇਖੋ, ਜੋ ਵੀ ਹੋਇਆ, ਮੈਂ ਕਹਿੰਦਾ ਕਿ ਇਹ ਹੋਣਾ ਨਹੀਂ ਚਾਹੀਦਾ। ਸਿੱਧੀ ਲੜਾਈ ਲੜੀਏ ਆਪਾਂ। ਜੇ ਕਿਸੇ ਕਾਂਗਰਸ ਦੇ ਕਾਉਂਸਲਰ ਨੇ ਇਹ ਗੱਲ ਕੀਤੀ ਆ ਤਾਂ ਮੈਨੂੰ ਲੱਗਦਾ ਮਾੜੀ ਗੱਲ ਆ, ਉਹਨਾਂ ਨੂੰ ਪਨਿਸ਼ ਕਰਨਾ ਚਾਹੀਦਾ, ਕਿਉਂਕਿ ਜੇ ਪਹਿਲੀ ਗੱਲ ਤਾਂ ਇਹਨਾਂ ਨਾਲ ਅਲਾਇੰਸ ਕਰਨ ਦਾ ਕੋਈ ਆਈਡੀਆ ਨਹੀਂ ਹੈ। ਅਸੀਂ ਤਾਂ ਪੰਜਾਬ ਦੇ ਵਿੱਚ ਨਹੀਂ ਹੋਣ ਦਿੱਤਾ। ਹੁਣ ਸਾਨੂੰ ਨਹੀਂ ਪਤਾ ਵੀ ਉਸ ਲੈਵਲ ਤੇ ਕਿਹੜੀ ਮਜਬੂਰੀ ਜੇ ਚੰਡੀਗੜ੍ਹ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਦਿੱਲੀ। ਮੈਂ ਤਾਂ ਦਿੱਲੀ ਦੇ ਵਿੱਚ ਵੀ ਜਿਹੜਾ ਆ ਉਹ ਕਮੇਟੀ ਦਾ ਮੈਂਬਰ ਸੀ ਜਿਨ੍ਹਾਂ ਨੇ ਟਿਕਟਾਂ ਦਿੱਤੀਆਂ। ਮੈਂ ਤਾਂ ਉਦੋਂ ਵੀ ਇਹ ਰਿਕੁਐਸਟ ਕੀਤੀ ਸੀ ਵੀ ਇਹਨਾਂ ਨਾਲ ਅਲਾਇੰਸ ਨਾ ਕਰੋ, 6 ਮਹੀਨਿਆਂ ਬਾਅਦ ਆਪਾਂ ਜਾ ਕੇ ਕਿਹੜੀ ਗੱਲ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਕਰਾਂਗੇ।
ਕਿਉਂਕਿ ਅੱਜ ਉਹ ਦਿੱਲੀ ਦੇ ਪ੍ਰਚਾਰ ਵਿੱਚ ਪਿਛਲੇ ਦਿਨਾਂ ਵਿੱਚ ਰਾਹੁਲ ਗਾਂਧੀ ਨੂੰ ਵੀ ਬੇਈਮਾਨਾਂ ਵਾਲੀ ਲਿਸਟ ਵਿੱਚ ਰੱਖੀ ਫਿਰਦੇ ਸੀ।
ਨਹੀਂ, ਉਹ ਤਾਂ ਦੇਖੋ, ਕੇਜਰੀਵਾਲ ਕਿਸੇ ਨੂੰ ਵੀ, ਉਹਦੇ ਕੋਲ ਆਪਣੇ ਕੋਲ ਹੀ ਸਰਟੀਫਿਕੇਟ ਹੈ। ਉਹ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਕੱਟੜ ਇਮਾਨਦਾਰ, ਤੇ ਦੂਸਰੇ ਪਤਾ ਨਹੀਂ ਕਿਹੜੇ ਕਿਹੜੇ ਸਰਟੀਫਿਕੇਟ ਉਹ ਵੰਡਦਾ ਫਿਰਦਾ, ਜਦ ਕਿ ਉਹ ਆਪ ਸ਼ਰਾਬ ਘੁਟਾਲੇ ਦੇ ਵਿੱਚ ਬੜੀ ਬੁਰੀ ਤਰ੍ਹਾਂ ਜਿਹੜਾ ਫਸਿਆ ਹੋਇਆ।
ਜੀ, ਬਹੁਤ ਸ਼ੁਕਰੀਆ ਜੀ। MLA Pargat Singh, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਆ, ਰਾਜਪਾਲ ਨੂੰ ਇਸ ਕਰਕੇ ਮਿਲਣ ਆਏ ਨੇ shahkot ਦੇ ਵਿੱਚ, ਕਹਿੰਦੇ ਕਿ ਸਾਨੂੰ ਖਦਸ਼ਾ ਹੈ ਕਿਤੇ ਨਾ ਕਿਤੇ ਕੋਈ ਧੱਕਾ ਨਾ ਹੋ ਜਾਵੇ, ਇਸੇ ਕਰਕੇ ਪੋਸਟਪੋਨਡ ਹੋਣੀ ਇਲੈਕਸ਼ਨ ਆਪਣੇ ਆਪ ਦੇ ਵਿੱਚ ਚਿੰਤਾ ਦਾ ਸੰਕੇਤ ਹੈ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੇ ਇਹਨਾਂ ਵਿਧਾਇਕਾਂ ਦੀ ਸੁਣੀ ਜਾਂਦੀ ਹੈ ਜਾਂ ਨਹੀਂ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਦੂਕਾ, ABC Punjab, Chandigarh.